ਹਾਂਜੀ, ਸਵਾਗਤ ਹੈ ਜੀ ਸਾਡੇ YouTube channel ਤੇ Facebook page Tatt Gurmat Gyan TV। ਹਮੇਸ਼ਾ ਦੀ ਤਰ੍ਹਾਂ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ ਜੀ, Jap Vichar ਭਾਗ 38ਵਾਂ। ਜਿਵੇਂ ਕਿ ਹਮੇਸ਼ਾ ਹੀ ਅਸੀਂ ਨਾਨਕ ਬਾਣੀ ਦੇ ਵਿੱਚੋਂ ਬਾਬੇ ਨਾਨਕ ਦੀ ਜਿਹੜੀ ਰਚਨਾ ਆ ਜਪ, ਉਹਦੇ ਵਿੱਚ ਅਸੀਂ ਅਕਸਰ ਹੀ ਗੱਲਬਾਤ ਕਰਦੇ ਹੁੰਦੇ ਆ ਕਿ ਬਾਬੇ ਨਾਨਕ ਦੇ ਫਲਸਫੇ ਦੇ ਨਾਲ ਜਿੱਦਾਂ ਦਾ ਧਰੋ ਕਮਾਇਆ ਗਿਆ ਆ, ਪਰ ਹੁਣ ਸਮਾਂ ਆ, ਉਹ ਸਮੇਂ ਨੂੰ ਜਿਹੜਾ ਜਿਹੜਾ ਉਹਦੇ ਨਾਲ ਧਰੋ ਕਮਾਇਆ ਗਿਆ ਆ, ਅਸੀਂ ਉਹ ਵਿਚਾਰ ਨੂੰ ਪ੍ਰੋਪਰ ਤਰੀਕੇ ਨਾਲ ਜਿੱਦਾਂ ਅਸੀਂ ਸਮਝਦੇ ਆ ਉਸ ਤਰੀਕੇ ਦੇ ਨਾਲ ਸਰੋਤਿਆਂ ਦੇ ਸਾਹਮਣੇ ਰੱਖ ਸਕੀਏ। ਹਮੇਸ਼ਾ ਕੋਸ਼ਿਸ਼ ਰਹਿੰਦੀ ਆ ਕਿ ਅਸੀਂ ਗੁਰੂ ਨਾਨਕ ਸਾਹਿਬ ਦੀਆਂ ਜਿਹੜੀਆਂ ਸਿੱਖਿਆਵਾਂ ਆ, ਉਹਨਾਂ ਦੀ ਸੋਚ ਆ, ਉਹ ਸੋਚ ਆਮ ਲੋਕਾਂ ਤੱਕ ਪਹੁੰਚਣੀ ਚਾਹੀਦੀ ਆ, ਜਿਨ੍ਹਾਂ ਨੂੰ ਸਾਡੇ ਪੁਜਾਰੀ ਲਾਣੇ ਨੇ ਤੇ ਸਾਡੇ ਧਾਰਮਿਕ ਤਬਕੇ ਨੇ ਹਮੇਸ਼ਾ ਹਮੇਸ਼ਾ ਦੱਬ ਕੇ ਰੱਖਿਆ ਆ, ਆਪਣੇ ਅਧੀਨ ਰੱਖਿਆ ਆ ਤੇ ਉਹਨੂੰ ਵੇਚਣ ਦਾ ਇੱਕ ਜ਼ਰੀਆ ਬਣਾ ਕੇ ਰੱਖਿਆ ਹੋਇਆ। ਤੇ ਸਾਡੇ ਨਾਲ ਹਮੇਸ਼ਾ ਦੀ ਤਰ੍ਹਾਂ ਹਾਜ਼ਰ ਨੇ ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰੋਫੈਸਰ ਇੰਦਰ ਸਿੰਘ ਘੱਗਾ ਜੀ। ਸਵਾਗਤ ਹੈ ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਪੂ ਜੀ, ਜਿਹੜੀ ਆਪਾਂ ਪਿਛਲੇ ਜਿਹੜੀ ਪੌੜੀ ਕੀਤੀ ਸੀ ਉਹ ਸੀਗੀ ਧਰਮ ਖੰਡ ਕਾ ਇਹੋ ਧਰਮ। ਇਹ ਪੌੜੀ ਦੇ ਵਿੱਚ ਆਪਾਂ ਧਰਮ ਖੰਡ ਦੇ ਬਾਰੇ, ਉਸ ਗਿਆਨ ਖੰਡ ਦੇ ਬਾਰੇ ਕੁਝ ਕੁ ਜਿਹੜੀਆਂ ਗੱਲਾਂ ਬਾਤਾਂ ਸੀ ਉਹ ਸਰੋਤਿਆਂ ਦੇ ਨਾਲ ਸਾਂਝੀਆਂ ਕਰ ਚੁੱਕੇ ਹਾਂ ਜੀ। ਅੱਜ ਮੈਂ ਸਭ ਤੋਂ ਪਹਿਲਾਂ ਸਾਡੇ ਸਰੋਤਿਆਂ ਨੂੰ ਅਗਲੀ ਪੌੜੀ ਦਾ, ਪੌੜੀ ਨੰਬਰ 36 ਆ, ਉਹਦਾ ਮੈਂ ਉਚਾਰਨ ਦੇ ਦਿੰਦਾ ਵਾਂ, ਤਾਂ ਜੋ ਜਿਹੜਾ ਉਹਨਾਂ ਨੂੰ ਸਮਝਣ ਦੇ ਲਈ ਸੌਖਾ ਹੋ ਜਾਵੇ। ਉਦੋਂ ਬਾਅਦ ਦੇ ਵਿੱਚ ਤੁਹਾਨੂੰ ਜਿੱਦਾਂ ਲੱਗੇ ਤੁਸੀਂ ਉਸ ਤਰੀਕੇ ਦੇ ਨਾਲ ਜਿਹੜਾ ਸਮਝਾ ਸਕਦੇ। ਗੁਰੂ ਨਾਨਕ ਸਾਹਿਬ ਕਹਿੰਦੇ ਜੀ, ਗਿਆਨ ਖੰਡ ਮੈਂ ਗਿਆਨ ਪ੍ਰਚੰਡ, ਤਿੱਥੈ ਨਾਦ ਬਿਨੋਦ ਕੋਡ ਆਨੰਦ, ਸ਼ਰਮ ਕੀ ਬਾਣੀ ਰੂਪ, ਤਿੱਥੈ ਘਾੜਤ ਘੜੀਐ ਬਹੁਤ ਅਨੂਪ, ਤਾ ਕੀਆਂ ਗੱਲਾਂ ਕਥੀਆਂ ਨਾ ਜਾਹੇ, ਜੇ ਕੋ ਕਹੈ ਪਿੱਛੇ ਪਛਤਾਏ। ਤਿੱਥੈ ਘੜੀਐ ਸੁਰਤ ਮਤ ਮਨ ਬੁੱਧ, ਤਿੱਥੈ ਘੜੀਐ ਸੁਰਾਂ ਸਿੱਧਾਂ ਕੀ ਸੁੱਧ। ਇਹਦੇ ਵਿੱਚ ਗੁਰੂ ਨਾਨਕ ਸਾਹਿਬ ਸਾਨੂੰ ਸਮਝਾਉਣਾ ਕੀ ਚਾਹੁੰਦੇ ਆ ਜੀ, ਉਹ ਸਾਡੇ ਸਰੋਤਿਆਂ ਦੇ ਨਾਲ ਜ਼ਰੂਰ ਸਾਂਝ ਪਾ ਦਿਓ ਜੀ। ਹਾਂਜੀ,
ਇੱਥੇ ਜੀ ਹੈਰਾਨੀ ਦੀ ਗੱਲ ਹੈ, ਗੁਰੂ ਸਾਹਿਬ ਨੇ ਇੰਨੀਆਂ ਸਿੱਧੀਆਂ ਸਪਸ਼ਟ ਸਮਝ ਆਉਣ ਵਾਲੀਆਂ ਗੱਲਾਂ ਠੇਠ ਪੰਜਾਬੀ ਦੇ ਵਿੱਚ, ਆਮ ਜਿਹੜੀ ਲੋਕਾਂ ਦੀ ਬੋਲਚਾਲ ਹੈ ਉਹਦੇ ਵਿੱਚ ਇਹ ਗੱਲਾਂ ਲਿਖੀਆਂ ਹੋਈਆਂ ਨੇ। ਪਰ ਮੈਂ ਇਸ ਖੰਡਾਂ ਵਾਲੀ ਜਿਹੜੀ ਪਰਿਭਾਸ਼ਾ ਹੈ, ਵੱਡੇ ਵੱਡੇ ਵਿਦਵਾਨਾਂ ਦੀਆਂ ਪੰਜ ਖੰਡਾਂ ਦੇ ਉੱਤੇ ਪੂਰੀਆਂ ਕਿਤਾਬਾਂ ਪੜ੍ਹ ਚੁੱਕਿਆ ਕਿ ਪੰਜ ਖੰਡ ਆਹ ਹੁੰਦੇ ਨੇ ਤੇ ਹਵਾ 'ਚ ਉਡਾਰੀਆਂ ਮਾਰਦੇ ਨੇ ਖੰਡਾਂ ਦੇ ਰਾਹੀਂ। ਧਰਤੀ ਦੇ ਉੱਤੇ ਬਰਬਾਦੀ ਹੋ ਰਹੀ ਹੈ, ਸਿੱਖ ਪੰਥ ਮੂਰਖਾਂ ਦਾ ਟੋਲਾ ਬਣ ਚੁੱਕਿਆ ਹੋਇਆ ਹੈ, ਆਪਸੀ ਲੜਾਈ ਝਗੜੇ ਹੋ ਰਹੇ ਨੇ, ਆ ਬੇਈਮਾਨੀਆਂ, ਚੋਰੀਆਂ, ਠੱਗੀਆਂ, ਰਾਜਨੀਤੀ ਦੇ ਵਿੱਚ ਕੀ ਕੁਝ ਹੋ ਰਿਹਾ ਹੈ, ਸਾਡਾ ਕਿੰਨਾ ਪਛੜੇਵਾਂ ਸਾਡੇ ਸਾਹਮਣੇ ਮੌਜੂਦ ਪਿਆ। ਇਹਨਾਂ ਸਾਰੀਆਂ ਗੱਲਾਂ ਨੂੰ ਛੱਡ ਕੇ ਉੱਪਰ ਉਡਾਰੀਆਂ ਮਾਰਦੇ ਨੇ ਸਾਡੇ ਵਿਦਵਾਨ। ਪੰਜਾਂ ਖੰਡਾਂ ਵਾਲੀਆਂ ਕਈ ਸਾਰੀਆਂ ਕਿਤਾਬਾਂ, ਕਈ ਸਾਰੇ ਲੇਖ ਮੈਂ ਪੜ੍ਹ ਚੁੱਕਿਆ ਹੋਇਆ। ਖੈਰ, ਗੁਰੂ ਸਾਹਿਬ ਨੇ ਜੋ ਕਿਹਾ, ਉਧਰਲੇ ਪਾਸੇ ਤਾਂ ਮੂੰਹ ਕਰਨ ਨੂੰ ਕੋਈ ਤਿਆਰ ਹੀ ਨਹੀਂ ਹੈ। ਇੰਨੇ ਸਿੱਧੇ ਸੌਖੇ ਤਰੀਕੇ ਨਾਲ ਬਾਬਾ ਨਾਨਕ ਨੇ ਸਮਝਾਇਆ, ਪਰ ਅਸੀਂ ਮੈਂ ਨਾ ਮਾਨੂ ਵਾਲੀ ਰੱਟ ਲਾ ਕੇ ਬੈਠੇ ਹਾਂ ਕਿ ਅਸੀਂ ਇਹ ਤੁਹਾਡੀ ਸਿੱਧੀ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਹਾਂ। ਅਸੀਂ ਤਾਂ ਕਦੇ ਚੰਦ ਤੇ ਪਹੁੰਚ ਗਏ, ਕਦੇ ਸੂਰਜ ਤੇ ਪਹੁੰਚ ਗਏ, ਤੇ ਕਦੇ ਬ੍ਰਹਿਮੰਡ ਦੀ ਯਾਤਰਾ ਕਰ ਲਈ, ਕਦੇ ਅਧਿਆਤਮ ਅਵਸਥਾ ਸਾਡੀ ਆ ਗਈ, ਤੇ ਕਦੇ ਇਗਮ ਨਿਗਮ ਦੀਆਂ ਬਾਤਾਂ ਹੋ ਗਈਆਂ ਸਾਡੇ ਅੰਦਰ, ਕਦੇ ਬ੍ਰਹਮ ਗਿਆਨ ਦੀ ਅਵਸਥਾ ਸਾਡੇ ਅੰਦਰੋਂ ਨਿਕਲਣ ਲੱਗ ਪਈ। ਇਹੋ ਹੀ ਕੁਛ ਸਾਰਾ ਉਲਝਿਆ ਪਿਆ ਤਾਣਾ। ਸਾਧ ਬਾਬੇ, ਅਖੌਤੀ ਵਿਦਵਾਨ ਸਾਰੇ ਇਸੇ ਪਾਸੇ ਸਮਾਜ ਨੂੰ ਪਾਗਲ ਬਣਾਈ ਜਾਂਦੇ ਨੇ। ਅੱਜ ਤੱਕ ਗੁਰਬਾਣੀ ਦੇ ਵਧੀਆ ਅਰਥ ਸਿੱਧੇ ਸਾਦੇ ਤਰੀਕੇ ਨਾਲ ਸਾਡੇ ਸਾਹਮਣੇ ਨਹੀਂ ਆਏ। ਜੇ ਪੁਰਾਤਨ ਸਮਿਆਂ 'ਚ ਮੰਨ ਲਓ ਕਿ ਉਹਨਾਂ ਵਿਦਵਾਨਾਂ ਦੀ ਅਕਲ ਘੱਟ ਸੀ, ਤਾਂ ਅੱਜ ਦੇ ਵਿਦਵਾਨ ਤਾਂ ਇੰਨੇ ਡੁੱਬ ਚੁੱਕੇ ਨੇ ਕਿ ਅੱਜ ਵੀ ਅਕਲ ਨਹੀਂ ਆਈ ਹੈ? ਕਿ ਅੱਜ ਵੀ ਸੌਖੇ ਤਰੀਕੇ ਗੁਰਬਾਣੀ ਆਮ ਇਨਸਾਨ ਤੱਕ ਪਹੁੰਚਾਈ ਨਹੀਂ ਜਾ ਸਕਦੀ? ਕੀ ਸ਼੍ਰੋਮਣੀ ਕਮੇਟੀ ਦਾ ਜੋ ਅਰਬਾਂ ਦੇ ਬਜਟ ਨੇ, ਉਹ ਚੰਗੇ ਵਿਦਵਾਨਾਂ ਨੂੰ ਖਰਚਾ ਭੱਤਾ ਦੇ ਕੇ, ਸਹੂਲਤਾਂ ਦੇ ਕੇ, ਚੰਗੀਆਂ ਤਨਖਾਹਾਂ ਦੇ ਕੇ ਉਹਨਾਂ ਤੋਂ ਕੀ ਇਹ ਕੰਮ ਨਹੀਂ ਕਰਵਾ ਸਕਦੇ? 5-5, 7-7 ਚੋਟੀ ਦੇ ਵਿਦਵਾਨਾਂ ਦੀਆਂ ਕਮੇਟੀਆਂ ਬਣਾ ਕੇ ਉਹਨਾਂ ਨੂੰ ਚਾਹੀਦਾ ਹੈ ਕਿ ਭਾਈ ਸੌਖੇ ਤਰੀਕੇ ਹਰੇਕ ਬੰਦੇ ਦੇ ਸਮਝ ਆਉਣ ਵਾਲੇ ਅਰਥ ਤੁਸੀਂ ਕਰੋ, ਤਾਂ ਕਿ ਸਾਡੇ ਅੰਦਰ ਜੋ ਗੁਰਬਾਣੀ ਪ੍ਰਤੀ ਦੂਰੀਆਂ ਬਣੀਆਂ ਹੋਈਆਂ ਨੇ ਇਹ ਖਤਮ ਹੋਣ ਤੇ ਆਪਣੀ ਜ਼ਿੰਦਗੀ 'ਚ ਅਸੀਂ ਸਾਰੇ ਗੁਰਬਾਣੀ ਨੂੰ ਲਾਗੂ ਕਰ ਸਕੀਏ, ਸਹੀ ਮਾਇਨੇ 'ਚ ਅਸੀਂ ਸਿੱਖ ਹੋਣ ਦਾ ਫਖਰ ਮਹਿਸੂਸ ਕਰੀਏ, ਗਿਆਨਵਾਨ ਬਣੀਏ। ਅੱਜ ਤਾਂ ਕੇਵਲ ਸਾਡੇ ਕੋਲੇ ਖੋਹਾ ਖਿੰਜੀ, ਮਾਰ ਕੁੱਟ ਤੇ ਹੋਰ ਜਿਹੜੀਆਂ ਅੱਜ ਵਿਗਿਆਨਕ ਆਧਾਰ ਤੇ ਗੱਲਾਂ ਖਰੀਆਂ ਨਹੀਂ ਉਤਰਦੀਆਂ, ਕਰਾਮਾਤੀ ਕਹਾਣੀਆਂ ਵਗੈਰਾ, ਇਹੋ ਹੀ ਸਟੇਜਾਂ ਤੇ ਪਾ ਰਹੇ ਹਾਂ, ਮਰ ਜੋ ਮਾਰ ਦੋ ਦੀਆਂ ਗੱਲਾਂ ਕਰ ਰਹੇ ਹਾਂ, ਤੇ ਗਿਆਨ ਅਕਲ ਇਹਦੇ ਤਾਂ ਅਸੀਂ ਨੇੜੇ ਤੇੜੇ ਵੀ ਨਹੀਂ ਰਹੇ ਹਾਂ। ਗੁਰਬਾਣੀ ਕਹੀ ਜਾਂਦੇ ਹਾਂ ਕਿ ਦੁਨੀਆ ਦੇ ਵਿਗਿਆਨਿਕ ਧਰਮ ਨੇ ਜਿਹੜੇ, ਉਹਨਾਂ ਦੇ ਵਿੱਚੋਂ ਕੇਵਲ ਬਾਬਾ ਨਾਨਕ ਨੇ ਗੁਰਬਾਣੀ ਦੇ ਰਾਹੀਂ, ਬਾਕੀ ਮਹਾਂਪੁਰਖਾਂ ਨੇ ਆਪਣੀ ਰਚਨਾ ਦੇ ਰਾਹੀਂ ਸਾਡੇ ਤੱਕ ਇਹ ਵਿਗਿਆਨਿਕ ਸੱਚ ਪਹੁੰਚਾਇਆ। ਪਰ ਸਾਡੇ ਵਿਦਵਾਨਾਂ ਨੇ, ਸਾਡੇ ਪ੍ਰਬੰਧਕਾਂ ਨੇ ਇਹ ਵਿਗਿਆਨਿਕ ਸੱਚ ਕਿੰਨਾ ਕੁ ਲੋਕਾਂ ਤੱਕ ਪਹੁੰਚਾਇਆ, ਇਹਦੀ ਆਊਟਪੁੱਟ ਦੇਖ ਕੇ ਪਤਾ ਲੱਗੇਗਾ ਕਿ ਸਿੱਖਾਂ ਦੀ ਇਸ ਵਕਤ ਹਾਲਤ ਕੀ ਹੈ।
ਕੇਵਲ ਗੱਪਾਂ ਮਾਰ ਲੈਣੀਆਂ ਕਾਫੀ ਨਹੀਂ, ਉਹਦੀ ਆਊਟਪੁੱਟ ਸਾਡੇ ਸਾਹਮਣੇ ਆਉਣੀ ਚਾਹੀਦੀ ਹੈ ਕਿ ਆਹ ਕੰਮ ਸਾਡੇ ਵਿਦਵਾਨਾਂ ਨੇ ਕੀਤਾ, ਉਹਦੀ ਪ੍ਰਾਪਤੀ ਸਾਨੂੰ ਆਹ ਹੋਈ ਹੈ। ਤੇ ਅਸੀਂ ਚੰਗੇ ਰਾਜਨੇਤਾ, ਚੰਗੇ ਵੱਡੇ ਅਫਸਰ, ਚੰਗਾ ਸਮਾਜ ਤੇ ਵਹਿਮਾਂ ਭਰਮਾਂ ਤੋਂ ਮੁਕਤ ਤੇ ਵਿਦਵਾਨ, ਮਿਲਵਰਤਨ ਨਾਲ ਰਹਿਣ ਵਾਲੇ, ਹਰ ਤਰ੍ਹਾਂ ਦੀਆਂ ਜਿਹੜੀਆਂ ਜ਼ਿੰਦਗੀ ਦੀਆਂ ਲੋੜਾਂ ਪੂਰੀਆਂ ਕਰਨ ਵਾਲੇ ਅਸੀਂ ਹੁੰਦੇ ਤੇ ਲੋਕੀ ਸਾਡੇ ਵੱਲ ਵੇਖ ਕੇ ਅੱਡੀਆਂ ਚੁੱਕ ਚੁੱਕ ਕੇ ਇੱਧਰ ਆਉਂਦੇ ਤੇ ਆਹ ਸਿੱਖ ਹੁੰਦੇ ਨੇ ਭਾਈ ਇਦਾਂ ਦੇ, ਆਪਾਂ ਵੀ ਇਹਨਾਂ ਦੇ ਵਿੱਚ ਕਿਉਂ ਨਾ ਸ਼ਾਮਲ ਹੋ ਜਾਈਏ। ਪਰ ਇਸ ਤਰ੍ਹਾਂ ਅਸੀਂ ਨਹੀਂ ਕਰ ਸਕੇ। ਸਗੋਂ ਦੂਜੇ ਧਰਮਾਂ ਵਾਲਿਆਂ ਨੇ ਪੰਜਾਬ ਵਿੱਚ ਆ ਕੇ ਆਪੋ ਆਪਣੇ ਡੇਰੇ ਲਾ ਲਏ, ਅੱਡੇ ਜਮਾ ਲਏ। ਸਾਡੇ ਬੰਦਿਆਂ ਨੂੰ ਜਿਹੜੇ ਕਿ ਭਟਕੇ ਹੋਏ ਸੀ, ਵਿਚਾਰੇ ਅਣਜਾਣ ਸੀ, ਉਹਨਾਂ ਨੂੰ ਆਪੋ ਆਪਣੀਆਂ ਸੰਸਥਾਵਾਂ ਨਾਲ ਤਾਂ ਜੋੜ ਲਿਆ। ਉਹਨਾਂ ਤੇ ਇਲਜ਼ਾਮ ਤਾਂ ਸਾਡੇ ਪ੍ਰਬੰਧਕ ਬਹੁਤ ਲਾਉਂਦੇ ਨੇ, ਪ੍ਰਚਾਰਕ ਬਹੁਤ ਇਲਜ਼ਾਮ ਲਾਉਂਦੇ ਨੇ ਉਹਨਾਂ ਤੇ, ਪਰ ਆਪ ਅੱਛਾ ਕੰਮ ਪੰਜਾਬ ਦੇ ਲੋਕਾਂ ਵਾਸਤੇ ਵੀ ਨਹੀਂ ਕਰ ਸਕੇ। ਉਹ ਪੰਜਾਬ ਤੋਂ ਬਾਹਰੋਂ ਆ ਕੇ ਬਾਹਰਲੇ ਧਰਮਾਂ ਵਾਲੇ ਇੱਥੇ ਆਪਣੇ ਧਰਮ ਦਾ ਪ੍ਰਚਾਰ ਕਰ ਰਹੇ ਨੇ। ਉਹਨਾਂ ਨੂੰ ਹੱਕ ਹੈ ਆਪਣੇ ਧਰਮ ਦਾ ਪ੍ਰਚਾਰ ਕਰਨ ਦਾ, ਪਰ ਸਾਡਾ ਜਿਹੜਾ ਫਰਜ਼ ਸੀ ਉਹ ਅਸੀਂ ਨਹੀਂ ਨਿਭਾਇਆ। ਕਦੇ ਇਹਦੇ ਅੰਦਰ ਝਾਤੀ ਮਾਰ ਲਈਏ। ਆਓ ਆਪਾਂ ਇਸ ਪੌੜੀ ਦੇ ਅਰਥ ਕਰੀਏ। ਗੁਰੂ ਸਾਹਿਬ ਕੀ ਕਹਿ ਰਹੇ ਨੇ? ਸਾਡੇ ਸਾਹਮਣੇ ਇੰਨਾ ਕੁਝ ਪਿਆ, ਇੰਨਾ ਕੁਝ ਪਿਆ ਜਿਹੜਾ ਕਿ ਅਸੀਂ ਬਿਆਨ ਵੀ ਨਹੀਂ ਕਰ ਸਕਦੇ। ਜਦੋਂ ਹੈਰਾਨ ਹੋਈਦਾ ਇਹਨਾਂ ਗੱਲਾਂ 'ਚ ਕਿ ਇਹ ਬਾਬੇ ਨਾਨਕ ਨੂੰ ਕਿਵੇਂ ਔੜ ਗਈਆਂ, ਕਿੰਨੀ ਅਕਲ ਸੀ ਉਹਨਾਂ ਕੋਲੇ। ਤੇ ਗਿਆਨ ਖੰਡ ਮੈਂ ਗਿਆਨ ਪ੍ਰਚੰਡ, ਬਾਬਾ ਨਾਨਕ ਸਪਸ਼ਟ ਕਹਿ ਰਹੇ ਨੇ ਕਿ ਜਦੋਂ ਇੱਕ ਬੰਦਾ ਗਿਆਨ ਦੇ ਰਾਹ ਤੇ ਤੁਰ ਪੈਂਦਾ ਹੈ, ਉਹਨੂੰ ਅਕਲ ਆਉਣੀ ਸ਼ੁਰੂ ਹੋ ਜਾਂਦੀ ਹੈ, ਉਹ ਫਿਰ ਹੋਰ ਅੱਗੇ ਹੋਰ ਅੱਗੇ ਲਗਾਤਾਰ ਵੱਧਦਾ ਜਾਂਦਾ ਹੈ, ਉਹਦਾ ਗਿਆਨ ਹੋਰ ਪ੍ਰਚੰਡ ਹੁੰਦਾ ਰਹਿੰਦਾ ਹੈ। ਤੇ ਜਿਵੇਂ ਆਪਾਂ ਇਹ ਕਹਿ ਲਈਏ, ਵਿਗਿਆਨੀਆਂ ਨੇ ਸ਼ੁਰੂ 'ਚ ਕਿਸੇ ਵਿਗਿਆਨੀ ਨੇ, ਜਾਰਜ ਸਟੀਫਨਸਨ ਨੇ ਰੇਲ ਦੀ ਸ਼ੁਰੂਆਤ ਕੀਤੀ, ਪਰ ਬਾਅਦ ਦੇ ਵਿੱਚ ਉਹ ਗਿਆਨ ਇੰਨਾ ਪ੍ਰਚੰਡ ਹੁੰਦਾ ਗਿਆ, ਉਹਦੇ ਸੰਗੀਆਂ ਸਾਥੀਆਂ ਨੇ ਅੱਗੇ ਰੇਲ ਨੂੰ ਇੰਨਾ ਸਪੀਡ ਦੇ ਨਾਲ, ਸੋਹਣੇ ਤਰੀਕੇ ਨਾਲ, ਵਧੀਆ ਬਹਿਣ ਜੋਗੀ, ਚੱਲਣ ਜੋਗੀ ਬਣਾ ਦਿੱਤਾ ਕਿ ਅੱਜ ਦੁਨੀਆ ਦੇ ਵਿੱਚ ਰੇਲ ਤੋਂ ਬਿਨਾਂ ਗੁਜ਼ਾਰਾ ਨਹੀਂ ਹੁੰਦਾ। ਤੇ ਜਾਰਜ ਸਟੀਫਨਸਨ ਨੇ ਕੰਮ ਸ਼ੁਰੂਆਤੀ ਕੀਤਾ ਸੀ, ਪਰ ਗਿਆਨ ਪ੍ਰਚੰਡ ਫਿਰ ਲੋਕਾਂ ਦਾ ਹੁੰਦਾ ਗਿਆ, ਵਿਦਵਾਨ ਇਸ ਪਾਸੇ ਲਗਾਤਾਰ ਕੰਮ ਕਰਦੇ ਗਏ।
ਤੇ ਸਾਡਾ ਗਿਆਨ ਪ੍ਰਚੰਡ ਕਦੋਂ ਹੋਵੇਗਾ? ਅਸੀਂ ਆਪਣੇ ਗਿਆਨ ਨੂੰ ਅੱਗੇ ਕਦੋਂ ਵਧਾਵਾਂਗੇ? ਅੱਖਾਂ ਮੀਟ ਕੇ, ਚੌਂਕੜੇ ਮਾਰ ਕੇ ਅਸੀਂ ਗੁਰਦੁਆਰਿਆਂ 'ਚ ਇਸੇ ਤਰ੍ਹਾਂ ਹੀ ਬੈਠੇ ਰਵਾਂਗੇ, ਸਾਧਾਂ ਬਾਬਿਆਂ ਦੇ ਪੈਰਾਂ 'ਚ ਇਸ ਤਰ੍ਹਾਂ ਹੀ ਲੰਮੇ ਪਏ ਰਵਾਂਗੇ, ਅਖੰਡ ਪਾਠਾਂ ਦੀਆਂ ਵਿਧੀਆਂ ਦੱਸ ਕੇ ਪਾਠ ਕਰਵਾਉਂਦੇ ਰਵਾਂਗੇ, ਪੈਸੇ ਰੋੜਦੇ ਰਵਾਂਗੇ, ਪਰ ਅਕਲ ਦਾ ਰਾਈ ਮਾਤਰ ਸਾਡੇ ਦਿਮਾਗ 'ਚ ਨਹੀਂ ਪੈਣਾ। ਕਦੀ ਆਊਟਪੁੱਟ ਬਾਰੇ ਸੋਚਿਆ ਕਿ ਸਾਡਾ ਦਿਮਾਗ ਪ੍ਰਚੰਡ ਹੋਇਆ ਕਿ ਨਹੀਂ ਹੋਇਆ, ਅੱਗੇ ਵਧਿਆ ਕਿ ਨਹੀਂ ਵਧਿਆ? ਗੁਰਬਾਣੀ ਕੇਵਲ ਪੂਜਾ ਕਰਨ ਵਾਸਤੇ ਜਾਂ ਮੱਥੇ ਟੇਕਣ ਵਾਸਤੇ, ਕਿਸੇ ਦੀ ਰੋਜੀ ਰੋਟੀ ਕਮਾਉਣ ਵਾਸਤੇ ਬਣੀ ਸੀ ਕਿ ਸਾਨੂੰ ਅਕਲਵੰਦ ਬਣਾਉਣ ਵਾਸਤੇ ਬਣੀ ਸੀ? ਅਸੀਂ ਇੱਧਰ ਤਾਂ ਧਿਆਨ ਹੀ ਨਹੀਂ ਕਦੇ ਦਿੱਤਾ। ਗਿਆਨ ਖੰਡ ਮੈਂ ਗਿਆਨ ਪ੍ਰਚੰਡ, ਅੱਗੇ ਫਿਰ ਕੀ ਹੁੰਦਾ ਹੈ? ਤਿੱਥੈ ਨਾਦ ਵਿਨੋਦ ਕੋਡ ਆਨੰਦ। ਅਗਲੀਆਂ ਅਵਸਥਾਵਾਂ, ਇਹ ਨਾਦ ਕੀ ਹੈ, ਜਿਹਨੂੰ ਅਨਹਦ ਨਾਦ ਕਹਿੰਦੇ ਨੇ, ਇਹ ਲੋਕ ਸਾਨੂੰ ਉਲਝਾਉਂਦੇ ਨੇ। ਭਾਵ ਕਿ ਜਿਹੜੀ ਆਵਾਜ਼ ਮਹਿਸੂਸ ਕੀਤੀ ਜਾਂਦੀ ਹੈ ਪਰ ਸੁਣੀ ਨਹੀਂ ਜਾ ਸਕਦੀ। ਹੁਣ ਆਮ ਬੰਦਾ ਤਾਂ ਐਵੇਂ ਝੂਠ ਵੀ ਮਾਰ ਦੇਵੇਗਾ, ਮੈਨੂੰ ਆਵਾਜ਼ਾਂ ਸੁਣਾਈ ਦਿੰਦੀਆਂ ਨੇ, ਪਰ ਜਿਹੜਾ ਸੱਚਮੁੱਚ ਪਰਉਪਕਾਰੀ ਇਨਸਾਨ ਹੈ ਉਹ ਝੂਠ ਨਹੀਂ ਮਾਰਦਾ। ਉਹ ਕਹਿੰਦਾ ਕਿ ਮੈਨੂੰ ਇਉਂ ਮਹਿਸੂਸ ਹੁੰਦਾ ਕਿ ਹਨੇਰੀ ਆਉਣ ਵਾਲੀ ਹੈ, ਮੈਨੂੰ ਇਉਂ ਮਹਿਸੂਸ ਹੁੰਦਾ ਭੂਚਾਲ ਆ ਸਕਦਾ ਹੈ। ਇੱਥੋਂ ਤੱਕ ਛੋਟੇ-ਛੋਟੇ ਪਸ਼ੂ ਪੰਛੀ ਵੀ, ਇਹ ਵਿਦਵਾਨਾਂ ਨੇ ਕਿਤਾਬਾਂ 'ਚ ਬੇਅੰਤ ਥਾਵਾਂ ਤੇ ਲਿਖਿਆ ਹੋਇਆ ਹੈ ਕਿ ਜਦੋਂ ਕੀੜੀਆਂ ਆਪਣੀ ਖੁੱਡ ਚੋਂ ਨਿਕਲ ਕੇ ਉੱਚੀਆਂ ਥਾਵਾਂ ਵੱਲ ਨੂੰ ਦੌੜ ਪੈਣ ਤਾਂ ਉਦੋਂ ਸਿਆਣੇ ਬੰਦੇ ਉਹਨਾਂ ਨੂੰ ਵੇਖ ਕੇ ਅੰਦਾਜ਼ਾ ਲਾ ਲੈਂਦੇ ਨੇ ਕਿ ਕੀੜੀਆਂ ਨੂੰ ਮੀਂਹ ਦੀ ਖਬਰ ਹੋ ਗਈ ਹੈ, ਮੀਂਹ ਆਉਣਾ, ਇਹਨਾਂ ਨੂੰ ਡਰ ਹੈ ਕਿਤੇ ਖੁੱਡਾਂ 'ਚ ਪਾਣੀ ਪੈ ਜਾਣਾ, ਸਾਡੀ ਮੌਤ ਹੋ ਜਾਣੀ ਹੈ। ਉਹ ਆਪਣੀ ਜਾਨ ਬਚਾਉਣ ਵਾਸਤੇ ਕਈ ਵਾਰੀ ਤਾਂ ਅੰਡੇ ਵਗੈਰਾ ਚੁੱਕ ਕੇ ਉਹ ਦਰਖਤਾਂ ਤੇ ਚੜ੍ਹਦੀਆਂ ਨੇ, ਉੱਚੀਆਂ ਥਾਵਾਂ ਤੇ ਜਾਂਦੀਆਂ ਨੇ। ਉਹਨਾਂ ਦੇ ਅੰਦਰ ਵੀ ਇਸ ਪੱਖ ਦਾ ਗਿਆਨ ਪ੍ਰਚੰਡ ਹੋ ਗਿਆ, ਅਨਹਦ ਨਾਦ ਉਹਨਾਂ ਨੂੰ ਸੁਣਨਾ ਸ਼ੁਰੂ ਹੋ ਗਿਆ, ਪਰ ਸਾਨੂੰ ਨਹੀਂ ਸੁਣਦਾ। ਇਸੇ ਤਰ੍ਹਾਂ ਬਬੀਹਾ ਅੰਮ੍ਰਿਤ ਵੇਲੇ ਬੋਲਿਆ, ਕਿੰਨੀ ਵਾਰੀ ਗੁਰਬਾਣੀ ਚ ਆਉਂਦਾ ਹੈ, ਤੇ ਮੋਰੀ ਰੁਣਝੁਣ ਲਾਇਆ। ਜਦੋਂ ਬੱਦਲ ਨੇੜੇ ਤੇੜੇ ਹੁੰਦੇ ਨੇ ਉਦੋਂ ਬਬੀਹੇ ਖੁਸ਼ੀ ਵਿੱਚ ਝੂਮ ਉੱਠਦੇ ਨੇ, ਮੋਰ ਨੱਚਦੇ ਨੇ, ਉਹਨਾਂ ਨੂੰ ਮਹਿਸੂਸ ਹੁੰਦਾ ਹੈ ਕਿ ਹੁਣ ਮੀਂਹ ਆਉਣ ਵਾਲਾ ਹੈ ਤੇ ਠੰਡੀਆਂ ਹਵਾਵਾਂ ਆ ਗਈਆਂ, ਇੱਕ ਤਰ੍ਹਾਂ ਦਾ ਸੁਨੇਹਾ ਆ ਗਿਆ। ਪਰ ਸਾਨੂੰ ਇਨਸਾਨ ਨੂੰ ਅਜਿਹੇ ਚੰਗੇ ਸੁਨੇਹੇ ਨਹੀਂ ਆਉਂਦੇ। ਅਸੀਂ ਅੱਜ ਤੱਕ ਉਸੇ ਪਛੜੇਵੇਂ ਦੇ ਵਿੱਚ ਡੁੱਬੇ ਹੋਏ ਹਾਂ, ਸਾਡਾ ਮਾਨਸਿਕ ਵਿਕਾਸ ਨਹੀਂ ਹੋਇਆ। ਜਿਹੜਾ ਨਾਦ ਹੈ ਉਹ ਸਾਨੂੰ ਸਾਧਾਂ ਬਾਬਿਆਂ ਨੇ ਹੋਰ ਹੀ ਪਾਸੇ ਤੋਰ ਦਿੱਤਾ। ਉਹ ਸੀ ਗਿਆਨ ਦੀ ਅਹਿਸਾਸ ਹੋਣਾ, ਅੰਦਰ ਗਿਆਨ ਦੀ ਗੜਗੜਾਹਟ ਹੋਣੀ, ਕਿ ਅੰਦਰ ਜਦੋਂ ਗਿਆਨ ਪੈਦਾ ਹੁੰਦਾ ਤੇ ਫਿਰ ਕੀ ਹੁੰਦਾ ਹੈ?
ਤਿੱਥੈ ਨਾਦ ਵਿਨੋਦ ਕੋਡ ਆਨੰਦ, ਫਿਰ ਉਹ ਤਾਂ ਉੱਚੀ ਅਵਸਥਾ 'ਚ, ਆਨੰਦ ਅਵਸਥਾ 'ਚ ਬੰਦਾ ਪਹੁੰਚ ਜਾਂਦਾ ਵੀ ਵਾਹ ਵਾਹ ਕੁਦਰਤ ਤੇਰੇ ਰੰਗ ਮਹਾਨ, ਤੂੰ ਕੀ ਕੁਝ ਬਣਾਇਆ ਐ, ਮੈਨੂੰ ਕੀ ਕੁਝ ਮਹਿਸੂਸ ਹੋ ਗਿਆ। ਅੱਜ ਤਾਂ ਸਮੁੰਦਰਾਂ ਦੇ ਵਿੱਚ ਜਾਂ ਹਵਾ ਦੇ ਵਿੱਚ ਉੱਡ ਕੇ, ਧਰਤੀ ਦੇ ਉੱਤੇ ਘੁੰਮ ਕੇ ਅਸੀਂ ਬਹੁਤ ਕੁਝ ਵੇਖ ਸਕਦੇ ਹਾਂ। ਉਹਨਾਂ ਜ਼ਮਾਨਿਆਂ 'ਚ ਤਾਂ ਇੰਨੇ ਸਾਧਨ ਨਹੀਂ ਸੀ, ਪਰ ਬਾਬਾ ਨਾਨਕ ਨੇ ਫਿਰ ਵੀ ਇਹਨਾਂ ਚੀਜ਼ਾਂ ਨੂੰ ਮਹਿਸੂਸ ਕੀਤਾ ਕਿ ਭਾਈ ਇੱਥੇ ਧਰਤੀ ਦੇ ਉੱਤੇ, ਬ੍ਰਹਿਮੰਡ ਦੇ ਵਿੱਚ, ਕੁਦਰਤ ਦੇ ਵਿੱਚ ਬਹੁਤ ਕੁਝ ਹੈ। ਜਦੋਂ ਤੁਹਾਡਾ ਮਾਨਸਿਕ ਵਿਕਾਸ ਹੋਵੇਗਾ ਤੁਸੀਂ ਇਹਨਾਂ ਚੀਜ਼ਾਂ ਨੂੰ ਮਹਿਸੂਸ ਕਰ ਸਕੋਗੇ ਤੇ ਜਦੋਂ ਹੋਰ ਅੱਗੇ ਵਧੇ ਤਾਂ ਇਹਨਾਂ ਦੀ ਚੰਗੇਰੀ ਵਰਤੋਂ ਵੀ ਕਰ ਸਕੋਗੇ, ਤੁਹਾਨੂੰ ਆਨੰਦ ਦੀ ਅਵਸਥਾ ਮਿਲੇਗੀ।
ਜੀ।
ਇਹ ਤਾਂ ਸਾਡੇ ਸਾਧ ਬਾਬੇ ਤਾਂ ਮੰਤਰ ਜਾਪ ਕਰਕੇ ਆਨੰਦ ਦੀ ਅਵਸਥਾ ਦੇਣ ਦਾ ਦਾਅਵਾ ਕਰੀ ਜਾਂਦੇ ਨੇ। ਗੁਰੂ ਨਾਨਕ ਸਾਹਿਬ ਤਾਂ ਕਹਿੰਦੇ ਨੇ ਜੇ ਤੁਹਾਡਾ ਮਾਨਸਿਕ ਵਿਕਾਸ ਹੋਵੇਗਾ ਤਾਂ ਆਨੰਦ ਦੀ ਅਵਸਥਾ ਆਉਣੀ ਹੈ ਭਾਈ। ਜੇ ਮਾਨਸਿਕ ਵਿਕਾਸ ਨਾ ਹੋਇਆ ਤਾਂ ਪੁਜਾਰੀ ਤਬਕੇ ਨੇ ਅਤੇ ਰਾਜਨੇਤਾਵਾਂ ਨੇ ਤੁਹਾਨੂੰ ਭੇਡਾਂ ਬਣਾਈ ਰੱਖਣਾ, ਖੋਤੇ ਬਣਾਈ ਰੱਖਣਾ, ਤੁਹਾਨੂੰ ਇਨਸਾਨ ਨਹੀਂ ਬਣਨ ਦੇਣਾ, ਸਿੱਖ ਬਣਨਾ ਤਾਂ ਬਹੁਤ ਦੂਰ ਦੀ ਗੱਲ ਹੈ। ਅੱਗੇ ਮਹਾਰਾਜ ਕਹਿੰਦੇ ਨੇ ਸਰਮ ਖੰਡ ਕੀ ਬਾਣੀ ਰੂਪ। ਇੱਥੇ ਸਰਮ ਮੈਨੇ ਹੈ ਮਿਹਨਤ। ਜਦੋਂ ਤੁਹਾਨੂੰ ਕੁਝ ਅਕਲ ਆ ਗਈ, ਮਹਿਸੂਸ ਹੋ ਗਿਆ ਕਿ ਕੀ ਕਰਨਾ ਚਾਹੀਦਾ, ਉਦੋਂ ਤੁਸੀਂ ਫਿਰ ਮਿਹਨਤੀ ਬਣ ਜਾਓਗੇ। ਚੌਂਕੜੇ ਮਾਰ ਕੇ ਨਹੀਂ ਬੈਠੋਗੇ, ਅੱਖਾਂ ਬੰਦ ਕਰਕੇ ਨਹੀਂ ਬੈਠੋਗੇ, ਮੰਤਰ ਜਾਪ ਫਿਰ ਨਹੀਂ ਕਰੋਗੇ, ਤੁਸੀਂ ਮਿਹਨਤੀ ਬਣੋਗੇ। ਕਦੀ ਅੰਦਾਜ਼ਾ ਲਾ ਕੇ ਵੇਖੋ, ਜੇ ਜਿਵੇਂ ਕਿ ਸਾਧ ਬਾਬੇ ਸਾਨੂੰ ਸਿਖਾ ਰਹੇ ਨੇ, ਸਾਡੇ ਕਥਾਵਾਚਕ ਸਾਨੂੰ ਦੱਸ ਰਹੇ ਨੇ ਤੇ ਲਿਖਾਰੀ ਵੀ ਲਿਖ ਰਹੇ ਨੇ, ਅੱਖਾਂ ਮੀਟ ਕੇ ਚੌਂਕੜਾ ਮਾਰ ਕੇ ਜੇ ਸਿਮਰਨ ਕਰਨ ਲੱਗ ਪਵੇ, ਇੱਕ ਕਿਸਾਨ ਖੇਤਾਂ ਦੇ ਵਿੱਚ ਜਾਵੇ, ਚੌਂਕੜਾ ਮਾਰ ਕੇ ਬਹਿ ਜਾਵੇ ਤਾਂ ਉਹਦੇ ਬੱਚੇ ਭੁੱਖੇ ਮਰ ਜਾਣਗੇ। ਉਹ 6 ਮਹੀਨਿਆਂ ਦੇ ਅੰਦਰ ਅੰਦਰ ਬਹੁਤਿਆਂ ਦੀ ਤਾਂ ਮੌਤ ਹੀ ਹੋ ਜਾਵੇਗੀ। ਤੇ ਕਿਸਾਨ ਸਾਰੇ ਜੇ ਇਸ ਤਰ੍ਹਾਂ ਕਰਨ ਲੱਗ ਜਾਣ, ਸਾਰਾ ਦੇਸ਼ ਭੁੱਖਾ ਮਰ ਜਾਵੇਗਾ। ਤੋ ਪਿਆਰਿਓ, ਜੇ ਕਿਤੇ ਕੋਈ ਵੀ ਜ਼ਿੰਮੇਵਾਰੀਆਂ ਨਿਭਾਉਣ ਵਾਲਾ ਬੰਦਾ ਉਹ ਚੌਂਕੜਾ ਮਾਰ ਕੇ ਸਿਮਰਨ ਕਰਨ ਲੱਗ ਪਵੇ ਤਾਂ ਫਿਰ ਉਹ ਕੋਈ ਵੀ ਕੰਮ ਨਹੀਂ ਕਰ ਸਕੇਗਾ, ਦੇਸ਼ ਉਜੜ ਜਾਵੇਗਾ, ਪਰਿਵਾਰ ਭੁੱਖੇ ਮਰ ਜਾਣਗੇ। ਤੋ ਇਸ ਤਰ੍ਹਾਂ ਇਹ ਸਾਧ ਬਾਬਿਆਂ ਨੇ ਸਾਨੂੰ ਇਸ ਰਾਹ ਤੇ ਤੋਰ ਦਿੱਤਾ ਹੈ। ਤਾਂ ਅਸਲੀ ਬਾਬਾ ਨਾਨਕ ਤਾਂ ਕਹਿ ਰਿਹਾ ਹੈ ਸਰਮ ਖੰਡ ਕੀ ਬਾਣੀ ਰੂਪ। ਉਹ ਭਾਈ ਜਦੋਂ ਮਿਹਨਤ ਦੇ ਰਾਹ ਦੇ ਉੱਤੇ ਤੁਸੀਂ ਚੱਲ ਪਏ, ਫਿਰ ਅਕਲ ਤਾਂ ਤੁਹਾਡੇ ਕੋਲੇ ਆ ਹੀ ਗਈ ਹੈ, ਗਿਆਨ ਪ੍ਰਚੰਡ ਤਾਂ ਹੋ ਹੀ ਗਿਆ। ਹੁਣ ਤੁਸੀਂ ਅਕਲ ਦੀ ਵਰਤੋਂ ਕਰਕੇ ਮਿਹਨਤ ਕਰਨ ਲੱਗ ਪਏ, ਫਿਰ ਜਿਹੜਾ ਕੰਮ ਕਰੋਗੇ ਉਹ ਬਹੁਤ ਚੰਗਾ ਨਤੀਜਾ ਉਹਦਾ ਨਿਕਲੇਗਾ। ਜਿਵੇਂ ਵਿਗਿਆਨੀਆਂ ਦੇ ਕੀਤੇ ਕੰਮਾਂ ਦੇ ਨਤੀਜੇ ਪੂਰੇ ਸਮਾਜ ਦੇ ਭਲੇ ਵਾਸਤੇ ਚੰਗੇ ਨਤੀਜੇ ਨਿਕਲਦੇ ਨੇ, ਸਾਡੇ ਕੀਤੇ ਕੰਮਾਂ ਦੇ ਵੀ ਵਧੀਆ ਨਤੀਜੇ ਨਿਕਲਣਗੇ। ਅੱਜ ਜਿਹੜਾ ਕੁਝ ਨਤੀਜਾ ਸਾਡੇ ਸਾਹਮਣੇ ਹੈ ਸਿੱਖਾਂ ਦੇ ਲੀਡਰਾਂ ਵੱਲੋਂ ਤੇ ਵਿਦਵਾਨਾਂ ਵੱਲੋਂ ਜੋ ਕੀਤਾ ਗਿਆ ਸੀ, ਉਹਦਾ ਨਤੀਜਾ ਇਹ ਨਿਕਲਿਆ ਕਿ ਅੱਜ ਸਿੱਖ ਗਰਕ ਹੁੰਦੇ ਜਾ ਰਹੇ ਨੇ। ਸ਼੍ਰੋਮਣੀ ਕਮੇਟੀ ਬਰਬਾਦੀ ਦੇ ਨੇੜੇ ਪਹੁੰਚ ਗਈ, ਅਕਾਲੀ ਦਲ ਤਬਾਹੀ ਦੇ ਕਗਾਰ ਤੇ ਪਹੁੰਚ ਗਿਆ, ਆਮ ਸਿੱਖਾਂ ਦਾ ਮਾਨਸਿਕ ਵਿਕਾਸ ਰੁਕ ਗਿਆ। ਅਸੀਂ ਅੱਜ ਮੜੀਆਂ ਤੇ, ਕਬਰਾਂ ਤੇ, ਸਾਧਾਂ ਦੇ ਡੇਰਿਆਂ ਤੇ ਪਤਾ ਨਹੀਂ ਕਿਹੜੇ ਕਿਹੜੇ ਪਖੰਡਾਂ ਨੂੰ ਆਪਣੇ ਮਨ 'ਚ ਲੈ ਕੇ ਅਸੀਂ ਉਹਨਾਂ ਦੀ ਪੂਜਾ ਕਰ ਰਹੇ ਹਾਂ। ਵਕਤ ਖਰਾਬ ਵੀ ਕਰ ਰਹੇ ਹਾਂ ਤੇ ਸਮਾਂ ਵੀ, ਤੇ ਨਾਲ ਨਾਲ ਪੈਸਾ ਵੀ ਉਜਾੜ ਰਹੇ ਹਾਂ, ਤੇ ਉਹਨਾਂ ਤੋਂ ਅਸੀਂ ਮੁਰਾਦਾਂ ਦੀ ਆਸ ਲਾਈ ਬੈਠੇ ਹਾਂ। ਗੁਰੂ ਸਾਹਿਬ ਤਾਂ ਕਹਿੰਦੇ ਨੇ ਪਹਿਲਾਂ ਅਕਲ ਹਾਸਲ ਕਰੋ ਤੇ ਫਿਰ ਮਿਹਨਤੀ ਬਣ ਜਾਓ। ਸਰਮ ਖੰਡ ਕੀ ਬਾਣੀ ਰੂਪ, ਇਹ ਤਾਂ ਭਾਈ ਤੁਹਾਨੂੰ ਫਿਰ ਸਮਝ ਆਵੇਗੀ ਇਹ ਮਿਹਨਤ ਦਾ ਕੀ ਫਲ ਨਿਕਲੇਗਾ। ਇਹ ਬਾਣੀ ਭਾਵ ਇਹ ਉਪਦੇਸ਼ ਕਿੰਨਾ ਸੁੰਦਰ ਹੈ ਕਿ ਤੁਸੀਂ ਜਦੋਂ ਅਕਲਮੰਦ ਹੋ ਕੇ ਮਿਹਨਤ ਕਰੋਗੇ, ਉਹਦੇ ਨਤੀਜੇ ਤੁਹਾਡੇ ਆਪਣੇ ਵਾਸਤੇ, ਤੁਹਾਡੇ ਪਰਿਵਾਰ ਵਾਸਤੇ ਤੇ ਤੁਹਾਡੇ ਪੂਰੇ ਸਮਾਜ ਵਾਸਤੇ ਹੀ ਬਹੁਤ ਵਧੀਆ ਨਿਕਲਣਗੇ। ਮਿਹਨਤੀ ਬਣ ਜਾਓ। ਤਿੱਥੈ ਘਾੜਤ ਘੜੀਐ ਬਹੁਤ ਅਨੂਪ। ਜਦੋਂ ਤੁਸੀਂ ਅਕਲਮੰਦ ਬਣ ਗਏ, ਤੁਸੀਂ ਮਿਹਨਤੀ ਬਣ ਗਏ, ਫਿਰ ਤੁਹਾਡੀ ਘਾੜਤ ਬਹੁਤ ਉੱਚੇ ਦਰਜੇ ਦੀ ਹੋ ਜਾਵੇਗੀ। ਜਿਹੜੇ ਮਹਾਂਪੁਰਖਾਂ ਨੂੰ ਅੱਜ ਅਸੀਂ ਯਾਦ ਕਰਦੇ ਹਾਂ, ਉਹ ਕਿੰਨੇ ਕੁ ਅਮੀਰ ਸੀ ਸਾਨੂੰ ਨਹੀਂ ਪਤਾ, ਉਹ ਕਿੰਨੇ ਕੁ ਸੋਹਣੇ ਸੀ ਸਾਨੂੰ ਨਹੀਂ ਪਤਾ, ਪਰ ਉਹਨਾਂ ਨੇ ਜੋ ਗੁਣਵਾਨ ਉੱਚੇ ਦਰਜੇ ਦੇ ਕਾਰਜ ਕਰ ਦਿੱਤੇ, ਉਹਦੇ ਕਰਕੇ ਸਾਡਾ ਉਹਨਾਂ ਦੇ ਅੱਗੇ ਸਿਰ ਝੁਕਦਾ ਹੈ। ਗੁਰੂ ਸਾਹਿਬਾਨ, ਭਗਤ ਸਾਹਿਬਾਨ ਤੇ ਹੋਰ ਜਿਨ੍ਹਾਂ ਨੇ ਪਰਉਪਕਾਰ ਕੀਤੇ ਨੇ ਦੁਨੀਆ ਭਰ ਦੇ ਲੋਕਾਂ ਨੇ, ਅਸੀਂ ਉਹਨਾਂ ਦੀ ਖੱਟੀ ਖਾ ਰਹੇ ਹਾਂ ਤੇ ਉਹਨਾਂ ਨੂੰ ਨਮਸਕਾਰਾਂ ਕਰ ਰਹੇ ਹਾਂ। ਤੇ ਗੁਰੂ ਸਾਹਿਬ ਕਹਿ ਰਹੇ ਨੇ ਤਿੱਥੈ ਘਾੜਤ ਘੜੀਐ ਬਹੁਤ ਅਨੂਪ। ਬਹੁਤ ਸੁੰਦਰ ਘਾੜਤ ਘੜੀ ਜਾਂਦੀ ਹੈ ਇਨਸਾਨ ਦੀ, ਫਿਰ ਤਾਂ ਫਿਰ ਉਹਦੀ ਘਾੜਤ ਦੇ ਵਿੱਚੋਂ ਹੋਰ ਸੁੰਦਰ ਵਸਤੂਆਂ, ਪਰਉਪਕਾਰ ਦੇ ਕੰਮ ਉਹ ਨਿਕਲਦੇ ਨੇ, ਸਮਾਜ ਨੂੰ ਚੰਗੇਰਾ ਬਣਾਉਣ ਦੇ ਕੰਮ ਇਹੋ ਜਿਹੇ ਇਨਸਾਨ ਫਿਰ ਕਰਦੇ ਨੇ। ਤਾਂ ਕਈਆਂ ਗੱਲਾਂ ਕਥੀਆਂ ਨਾ ਜਾਹੇ। ਗੁਰੂ ਨਾਨਕ ਸਾਹਿਬ ਤਾਂ ਇੱਥੋਂ ਤੱਕ ਕਹਿਣ ਤੇ ਮਜਬੂਰ ਹੋ ਗਏ ਨੇ ਕਿ ਇਹ ਜਿਹੜੇ ਘਾੜਤ ਘੜੀ ਗਈ ਜਿਨ੍ਹਾਂ ਲੋਕਾਂ ਦੀ, ਉਹਨਾਂ ਬਾਰੇ ਫਿਰ ਕਹਿਣਾ ਵੀ ਔਖਾ ਹੈ, ਅਸੀਂ ਬਿਆਨ ਵੀ ਨਹੀਂ ਕਰ ਸਕਦੇ ਕਿ ਉਹ ਕਿੱਡੇ ਕਿੱਡੇ ਕੰਮ ਕਰ ਜਾਂਦੇ ਨੇ। ਤਾਂ ਕੀਆਂ ਗੱਲਾਂ ਕਥੀਆਂ ਨਾ ਜਾਏ, ਜੇ ਕੋ ਕਹੈ ਪਿੱਛੇ ਪਛਤਾਏ। ਜੇ ਕੋਈ ਉਹਨਾਂ ਦੀ ਤਾਰੀਫ ਵੀ ਕਰਦਾ ਨਾ ਤੇ ਮਗਰੋਂ ਪਛਤਾਉਂਦਾ ਵੀ ਇਹ ਤਾਂ ਬਹੁਤ ਮਹਾਨ ਸੀ ਉਹ ਭਾਈ, ਮੈਂ ਤਾਂ ਜਾਣ ਹੀ ਨਹੀਂ ਸਕਿਆ, ਮੈਂ ਤਾਂ ਥੋੜੀ ਜਿਹੀ ਤਾਰੀਫ ਕੀਤੀ ਹੈ ਕਿਉਂਕਿ ਮੇਰਾ ਦਿਮਾਗ ਨਹੀਂ ਸੀ।
ਤੇ ਇਹ ਤਾਂ ਬਹੁਤ ਮਹਾਨ ਸੀ। ਆਪਾਂ ਐਂ ਲਾ ਲਓ, ਬਾਬੇ ਨਾਨਕ ਦੇ ਬਾਰੇ ਜਦੋਂ ਆਪਾਂ ਗੱਲ ਕਰਦੇ ਹਾਂ, ਆਪਣੀ ਅਕਲ ਦੇ ਮੁਤਾਬਕ ਹੀ ਕਰਦੇ ਹਾਂ, ਪਰ ਬਾਬਾ ਨਾਨਕ ਉਦੋਂ ਬਹੁਤ ਉੱਤੇ ਸੀ, ਬਹੁਤ ਮਹਾਨ ਸੀ। ਤੇ ਜਿਹਨੂੰ ਅਕਲ ਆ ਜਾਂਦੀ ਹੈ ਉਹ ਮਗਰੋਂ ਪਛਤਾਉਂਦਾ ਕਿ ਮੈਂ ਤਾਂ ਬਾਬੇ ਨਾਨਕ ਨੂੰ ਇੰਨਾ ਵੱਡਾ ਸਮਝ ਹੀ ਨਹੀਂ ਸਕਿਆ, ਜਾਣ ਹੀ ਨਹੀਂ ਸਕਿਆ, ਤੇ ਮੈਂ ਤਾਂ ਆਪਣੇ ਢੰਗ ਨਾਲ ਨਿੱਕੀਆਂ ਨਿੱਕੀਆਂ ਗੱਲਾਂ ਕਰਦਾ ਰਿਹਾ। ਮੈਂ ਤਾਂ ਬਾਬੇ ਨਾਨਕ ਨੂੰ ਪੁੱਤਰ ਦੇਣ ਵਾਲਾ, ਨੌਕਰੀ ਦੇਣ ਵਾਲਾ, ਮਕਾਨ ਦੇਣ ਵਾਲਾ ਸਮਝਦਾ ਰਿਹਾ, ਇਹੋ ਕੁਝ ਮੰਗਦਾ ਰਿਹਾ। ਪਰ ਬਾਬਾ ਨਾਨਕ ਤਾਂ ਦੁਨੀਆ ਨੂੰ ਗਿਆਨ ਦਾ ਚਾਨਣ ਦੇਣ ਵਾਲੇ ਸੀ, ਕ੍ਰਾਂਤੀਕਾਰੀ ਯੋਧੇ ਬਣਾਉਣ ਵਾਲੇ ਸੀ, ਚੰਗੇ ਰਾਜਨੇਤਾ ਬਣਾਉਣ ਵਾਲੇ ਸੀ। ਉਹ ਤਾਂ ਬਹੁਤ ਵੱਡੇ ਲੈਵਲ ਦੀਆਂ ਗੱਲਾਂ ਕਰਦੇ ਸੀ, ਪਰ ਇਹ ਗੱਲਾਂ ਤਾਂ ਮੈਨੂੰ ਸਮਝ ਹੀ ਨਹੀਂ ਆਈਆਂ। ਮੈਂ ਤਾਂ ਨਿੱਕੇ ਜਿਹੇ ਦਾਇਰੇ 'ਚ ਸੀਮਿਤ ਹੋ ਕੇ ਰਹਿ ਗਿਆ। ਜਦੋਂ ਅਕਲ ਆਵੇਗੀ ਉਦੋਂ ਸਮਝ ਆਉਣੀ ਹੈ ਇਹਨਾਂ ਗੱਲਾਂ ਦੀ। ਜੇ ਕੋ ਕਹੈ ਪਿੱਛੇ ਪਛਤਾਏ, ਤੇ ਜਿਹੜਾ ਬੰਦਾ ਕੁਝ ਕਹਿ ਦਿੰਦਾ ਮਗਰੋਂ ਉਹਨੂੰ ਪਛਤਾਉਣਾ ਪੈਂਦਾ ਕਿ ਜਿਸ ਦੇ ਲਾਇਕ ਇਹ ਸਾਰਾ ਕੁਝ ਬਾਬਾ ਨਾਨਕ ਵਰਗੇ ਮਹਾਂਪੁਰਖ ਅਤੇ ਆਪਣੇ ਸਰੀਰ ਨੂੰ, ਆਪਣੇ ਮਨ ਨੂੰ ਸੋਧ ਕੇ ਚੰਗੇ ਕੰਮ ਕਰਨ ਵਾਲੇ ਮਹਾਂਪੁਰਖ ਨੇ ਜਿਹੜੇ, ਮੈਂ ਜਿਹੜੀ ਇਹਨਾਂ ਦੀ ਵਡਿਆਈ ਕੀਤੀ ਹੈ, ਮੈਨੂੰ ਤਾਂ ਹੁਣ ਸਮਝ ਆਈ ਹੈ, ਉਹ ਵਡਿਆਈ ਮੈਂ ਬਹੁਤੀ ਨਹੀਂ ਕਰ ਸਕਿਆ। ਜਿਵੇਂ ਬਾਬਾ ਨਾਨਕ ਇੱਕ ਥਾਂ ਤੇ ਕਹਿੰਦੇ ਨੇ, ਤੂੰ ਸੁਲਤਾਨ ਕਹਾ ਹਉ ਮੀਆਂ ਤੇਰੀ ਕਵਣ ਵਡਾਈ। ਐ ਅਕਾਲ ਪੁਰਖ, ਤੂੰ ਹੈ ਬਾਦਸ਼ਾਹ ਤੇ ਤੂੰ ਸਾਰਿਆਂ ਨੂੰ ਰੋਜੀ ਰਿਜ਼ਕ ਸਭ ਕੁਝ ਦੇਣ ਵਾਲਾ, ਤੇ ਮੈਂ ਆ ਇੱਕ ਨਿਮਾਣਾ ਜਿਹਾ ਤੇਰਾ ਮਾਮੂਲੀ ਚਪੜਾਸੀ ਸੇਵਕ, ਤੇ ਮੈਂ ਤੇਰੀ ਵਡਿਆਈ ਕੀ ਕਰ ਸਕਦਾ? ਮੈਨੂੰ ਵਡਿਆਈ ਕਿੱਥੇ ਕਰਨੀ ਆਉਂਦੀ ਹੈ? ਮੈਂ ਤਾਂ ਤੈਨੂੰ ਮੀਆਂ ਜੀ ਮੀਆਂ ਜੀ ਕਹੀ ਜਾਂਦਾ, ਤੂੰ ਬਾਦਸ਼ਾਹ ਹੈ, ਪਰ ਮੈਂ ਤਾਂ ਤੈਨੂੰ ਮੀਆਂ ਜਾਣੀ ਕਿ ਚਪੜਾਸੀ ਸਾਹਿਬ ਚਪੜਾਸੀ ਸਾਹਿਬ ਹੀ ਕਹਿ ਰਿਹਾ, ਤੇ ਮੈਨੂੰ ਤਾਂ ਅਕਲ ਨਹੀਂ ਸੀ। ਭਾਵ ਸਾਨੂੰ ਆਮ ਲੋਕਾਂ ਨੂੰ ਇੰਨਾ ਨਹੀਂ ਪਤਾ ਕਿ ਇਹ ਕੁਦਰਤ ਦੇ ਨਿਯਮ ਕਿੱਡੇ ਲਾਜਵਾਬ ਨੇ, ਇਹਦੇ ਵਿੱਚ ਕਿੰਨੀਆਂ ਦਾਤਾਂ ਨੇ। ਬਾਬੇ ਨਾਨਕ ਨੇ ਸਾਨੂੰ ਕੀ ਕੁਝ ਦੱਸਿਆ।
ਆਵਾਜ਼ ਕੱਟ ਗਈ ਜੀ।
ਗੁਰੂ ਬਾਬੇ ਦੇ ਰਾਹ ਤੇ ਚੱਲਣਾ ਅਸੀਂ। ਤੇ ਗੁਰੂ ਸਾਹਿਬ ਤਾਂ ਇੱਥੋਂ ਤੱਕ ਕਹਿੰਦੇ ਨੇ ਭਾਈ, ਤਿੱਥੈ ਘੜੀਐ ਸੁਰਤ ਮਤ ਮਨ ਬੁੱਧ। ਜਦੋਂ ਤੁਸੀਂ ਇਸ ਰਾਹ ਤੇ ਚੱਲਵੋਗੇ, ਤੁਹਾਡੀ ਸੁਰਤੀ, ਤੁਹਾਡੀ ਬੁੱਧੀ ਇਹਦੀ ਘਾੜਤ ਘੜੀ ਜਾਣੀ ਹੈ। ਫਿਰ ਤੁਸੀਂ ਡੋਲੋਗੇ ਨਹੀਂ, ਘਬਰਾਓਗੇ ਨਹੀਂ, ਖਤਰਿਆਂ ਨਾਲ ਸਿੱਧੀ ਟੱਕਰ ਲਓਗੇ ਤੇ ਲਗਾਤਾਰ ਅੱਗੇ ਵਧਦੇ ਜਾਓਗੇ। ਤਿੱਥੈ ਘੜੀਐ ਸੁਰਾਂ ਸਿਧਾਂ ਕੀ ਸੁੱਧ।
ਜਿਹੜੇ ਜੋਗੀ ਮਹਾਤਮਾ ਆਪਣੇ ਆਪ ਨੂੰ ਵੱਡੇ ਅਖਵਾਉਣ ਵਾਲੇ ਜੰਗਲਾਂ 'ਚ ਤਪੱਸਿਆ ਕਰਦੇ ਸੀ, ਬਾਬਾ ਨਾਨਕ ਕਹਿੰਦੇ ਨੇ ਉਹ ਜੋਗੀ ਤਾਂ ਬਹੁਤ ਪਿੱਛੇ ਰਹਿ ਜਾਣਗੇ, ਤੁਸੀਂ ਆਪਣੇ ਘਰਾਂ 'ਚ ਰਹਿਣ ਵਾਲੇ ਵੱਡੇ ਜੋਗੀ ਬਣੋਗੇ। ਭਾਵ ਕਿ ਤੁਸੀਂ ਵੱਡੇ ਧਨੰਤਰ ਵਿਦਵਾਨ ਬਣ ਜਾਓਗੇ, ਖੋਜੀ ਬਣ ਜਾਓਗੇ, ਸਮਾਜ ਦਾ ਭਲਾ ਕਰਨ ਵਾਲੇ ਉੱਚੇ ਦਰਜੇ ਦੇ ਅਕਲਮੰਦ ਇਨਸਾਨ ਬਣ ਜਾਓਗੇ ਜੇ ਤੁਸੀਂ ਇਸ ਰਾਹ ਤੇ ਚੱਲੋਗੇ। ਤਿੱਥੈ ਘੜੀਐ ਸੁਰਤ ਮਤ ਮਨ ਬੁੱਧ, ਤਿੱਥੈ ਘੜੀਐ ਸੁਰਾਂ ਸਿੱਧਾਂ ਕੀ ਸੁੱਧ। ਸੂਰਮਿਆਂ ਦੀ ਤੁਹਾਡੇ 'ਚ ਯੋਗਤਾ ਆਵੇਗੀ, ਸਿੱਧਾਂ ਜੋਗੀਆਂ ਦੀ ਯੋਗਤਾ ਵੀ ਤੁਹਾਡੇ 'ਚ ਹੋਵੇਗੀ, ਉੱਚੇ ਦਰਜੇ ਦੇ ਇਨਸਾਨ ਵੀ ਤੁਸੀਂ ਬਣ ਜਾਓਗੇ। ਫਿਰ ਤੁਹਾਨੂੰ ਬਾਹਰ ਕੁਝ ਲੱਭਣ ਜਾਣਾ ਨਹੀਂ ਪਵੇਗਾ, ਤੁਹਾਡਾ ਅੰਦਰ ਆਪਣਾ ਦਿਮਾਗ, ਮਨ, ਸਰੀਰ ਇਹ ਠੀਕ ਰਾਹ ਤੇ ਚੱਲ ਪਵੇਗਾ। ਕਾਸ਼ ਕਿ ਇਹ ਸਾਨੂੰ ਬਾਬੇ ਨਾਨਕ ਦੀ ਸਿੱਖਿਆ ਸਮਝ ਆ ਜਾਵੇ।
ਜੀ ਬਿਲਕੁਲ, ਜਿਹੜੀ ਤੁਸੀਂ 36 ਨੰਬਰ ਪੌੜੀ ਦੀ ਜਿਹੜੀ ਤੁਸੀਂ ਵਿਆਖਿਆ ਕੀਤੀ ਆ, ਬਿਲਕੁਲ ਹੀ ਡਿਫਰੈਂਟ ਲੈਵਲ ਦੀ ਵਿਆਖਿਆ ਆ, ਕਿਉਂਕਿ ਸਾਡੇ ਆਮ ਤੌਰ ਤੇ ਇਹਨੂੰ ਉਤਾਂਹ ਚੁੱਕ ਕੇ ਹੀ ਦਿਖਾਇਆ ਜਾਂਦਾ ਇਹ ਸਾਰੀ ਪੌੜੀਆਂ ਨੂੰ, ਜਿੰਨੀਆਂ ਵੀ ਇਹ ਪੰਜ ਖੰਡਾਂ ਦੀਆਂ ਪੌੜੀਆਂ। ਇਹ ਤਾਂ ਜੀ ਹੌਲੀ ਹੌਲੀ ਵਿਕਾਸ ਹੁੰਦਾ ਆ, ਫਿਰ ਏਦਾਂ ਹੌਲੀ ਹੌਲੀ ਅਨਹਦ ਨਾਦ ਵੱਜਦਾ ਆ, ਏਦਾਂ ਹੋ ਜਾਂਦਾ। ਭਾਵ ਵੀ ਲੋਕਾਂ ਨੂੰ ਜਿਹੜਾ ਜਾਲ ਦੇ ਵਿੱਚ ਫਸਾ ਕੇ ਰੱਖਣਾ ਆ, ਜਿਹੜਾ ਉਹਨਾਂ ਨੂੰ ਅਸਲ ਵਿਆਖਿਆ ਦੇਣੀ ਹੀ ਨਹੀਂ। ਜਿੱਦਾਂ ਬਾਬਾ ਗੱਲ ਕਰਦਾ, ਬਾਬੇ ਨੇ ਆਮ ਲੋਕਾਂ ਦੇ ਬਾਣੀ ਰਚੀ ਆ, ਠੀਕ ਆ, ਆਮ ਲੋਕਾਂ ਦੇ ਲਈ ਉਹ ਰਚਨਾਵਾਂ ਕੀਤੀਆਂ ਵੀ ਤੁਸੀਂ ਆਪਦੀਆਂ ਜ਼ਿੰਮੇਵਾਰੀਆਂ ਤੋਂ ਜਾਣੂ ਹੋਵੋ। ਬਾਬੇ ਨੇ ਤਾਂ ਇਹ ਸਿਖਾਇਆ ਸੀ, ਪਰ ਹੋ ਕੀ ਰਿਹਾ ਆ, ਬਾਬੇ ਦੇ ਉਸ ਵਿਚਾਰ ਨੂੰ ਸਾਹਮਣੇ ਰੱਖ ਕੇ ਸਿਰਫ ਪੂਜਿਆ ਜਾ ਰਿਹਾ, ਮੱਥਾ ਟਿਕਵਾਇਆ ਜਾ ਰਿਹਾ। ਨਹੀਂ ਜੀ, ਇਹ ਤਾਂ ਜੀ ਇਸ ਤਰੀਕੇ ਦੇ ਨਾਲ ਤੁਸੀਂ ਆਹ ਫਲਾਨੇ ਖੰਡ 'ਚ ਪਹੁੰਚੋ, ਫਿਰ ਤੁਸੀਂ ਸੱਚਖੰਡ 'ਚ ਪਹੁੰਚੋ। ਆਪਾਂ ਚਲੋ ਅਗਲੀਆਂ ਵੀਡੀਓ ਦੇ ਵਿੱਚ ਵੀ ਉਹ ਗੱਲ ਕਰਨੀ ਆ ਕਰਮਖੰਡ ਤੇ ਸੱਚਖੰਡ ਦੀ, ਉਹਦੇ ਵਿੱਚ ਡਿਸਕਸ ਕਰ ਲਵਾਂਗੇ। ਪਰ ਜਾਂਦੇ ਜਾਂਦੇ ਤੁਸੀਂ ਸਾਡੇ ਸਰੋਤਿਆਂ ਨੂੰ ਇਸ ਪੌੜੀ ਦੇ ਸੰਬੰਧ ਦੇ ਵਿੱਚ ਕੋਈ ਸੰਦੇਸ਼, ਕੋਈ ਸੁਨੇਹਾ ਦੇਣਾ ਚਾਹੁੰਦੇ ਹੋਵੋ ਤਾਂ ਜ਼ਰੂਰ ਦਿਓ ਜੀ। ਹਾਂਜੀ।
ਉੱਥੇ ਜੀ ਇਸ ਪੌੜੀ 'ਚ ਵੀ ਬਹੁਤ ਕੁਝ ਦੱਸ ਦਿੱਤਾ ਹੈ। ਬਸ ਲਗਾਤਾਰ ਗਿਆਨ ਹਾਸਲ ਕਰਨਾ ਤੇ ਲਗਾਤਾਰ ਮਿਹਨਤ ਕਰਨੀ, ਇਹਦੇ ਨਾਲ ਤੁਹਾਡਾ ਆਪਣਾ ਵੀ ਵਿਕਾਸ ਹੋਵੇਗਾ ਤੇ ਨਾਲ ਨਾਲ ਸਮਾਜ ਦਾ ਵੀ ਭਲਾ ਹੋਵੇਗਾ, ਤੁਹਾਡਾ ਇੱਜ਼ਤ ਮਾਣ ਵੀ ਵਧੇਗਾ, ਸਮਾਜ ਦੇ ਵਿੱਚ ਪਛਾਣ ਬਣੇਗੀ। ਦੁਨੀਆ ਤਾਂ ਕਰੋੜਾਂ ਰੁਪਈਆ ਖਰਚ ਦਿੰਦੀ ਹੈ ਆਪਣੀ ਮਸ਼ਹੂਰੀ ਵਾਸਤੇ, ਪਰ ਜੇ ਅਸੀਂ ਅਕਲਮੰਦ ਬਣ ਕੇ ਕੋਈ ਚੰਗਾ ਕੰਮ ਕਰ ਦਿੱਤਾ, ਸਾਡੀ ਮਸ਼ਹੂਰੀ ਤਾਂ ਆਪਣੇ ਆਪ ਹੀ ਹੋ ਜਾਣੀ।
ਜੀ ਬਹੁਤ ਧੰਨਵਾਦ ਬਾਪੂ ਜੀ, ਤੁਸੀਂ ਸਾਡੇ ਸਰੋਤਿਆਂ ਦੇ ਨਾਲ ਇਸ ਪੌੜੀ ਦੀ ਸਾਂਝ ਪਾਈ ਆ। ਤੇ ਸਾਡੇ ਸਰੋਤਿਆਂ ਨੂੰ ਵੀ ਬੇਨਤੀ ਹੈ ਕਿ ਤੁਸੀਂ ਇਸ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜਿਨ੍ਹਾਂ ਨੇ ਨਹੀਂ ਕੀਤਾ ਆ, ਤੇ ਸਾਡੀ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਹੋਰ ਜਿਹੜੇ ਸਰੋਤਿਆਂ ਦੇ ਤੱਕ ਸਾਡੀ ਇਹ ਵੀਡੀਓ ਜ਼ਰੂਰ ਪਹੁੰਚ ਸਕੇ। ਬਹੁਤ ਧੰਨਵਾਦ ਬਾਪੂ ਜੀ, ਬਹੁਤ ਧੰਨਵਾਦ ਸਾਡੇ ਸਰੋਤਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।